ਕਰਮਾਂ ਵਾਲੀਆਂ ਹੁੰਦੀਆਂ ਨੇ ਉਹ ਭੈਣਾਂ ਜਿਨ੍ਹਾਂ ਦੇ ਭਰਾ ਰੱਖੜੀ ਵਰਗੇ ਇੰਨੇ ਸੋਹਣੇ ਤਿਉਹਾਰ 'ਤੇ ਉਹਨਾਂ ਦੇ ਨਾਲ ਹੁੰਦੇ ਨੇ। ਅਤੇ ਮੇਰੇ ਵਰਗੀਆਂ ਅਭਾਗੀਆਂ ਵੀ ਕੀ ਕਰਨ, ਹੈ ਨਾ। ਜਦੋਂ ਛੋਟੀ ਉਮਰੇ ਪਹਿਲਾਂ ਰੱਬ ਨੇ ਭਰਾ ਨੂੰ ਖੋਹ ਲਿਆ, ਜਦੋਂ ਕੁਛ ਇਹ ਸੀ ਜ਼ਿੰਦਗੀ ਦੇ ਵਿੱਚ, ਹਾਂ ਹੁਣ ਜ਼ਿੰਦਗੀ ਨੂੰ ਖੁਸ਼ ਹੋ ਕੇ ਜਿਊਵਾਂਗੇ, ਉਦੋਂ ਸੁਦੀਪ ਨੂੰ ਖੋਹ ਲਿਆ। ਪਰ ਫਿਰ ਵੀ ਰੱਬ ਦਾ ਭਾਣਾ ਮੰਨ ਕੇ ਚੱਲ ਪਈਦਾ ਵੀ ਕੋਈ ਨਾ, ਹੈ ਨਾ, ਕੀ ਪਤਾ ਰੱਬ ਕੀ ਚਾਹੁੰਦਾ। ਰੱਖੜੀ ਦਾ ਤਿਉਹਾਰ ਸੀ, ਹੈ ਨਾ, ਤਾਂ ਮੇਰੇ ਦਿਲ 'ਚ ਇੱਕੋ ਗੱਲ ਸੀ, ਵਾਰ-ਵਾਰ ਆ ਰਹੀ ਸੀ ਵੀ ਮੈਂ ਦੀਦੀ ਨੂੰ ਫੋਨ ਕਰਦਾ, ਹੈ ਨਾ। ਪਿਛਲੀ ਰੱਖੜੀ ਦੀਦੀ ਨਹੀਂ ਆਏ ਸੀਗੇ, ਥੋੜ੍ਹਾ ਟਾਈਮ ਹੀ ਹੋਇਆ ਸੀ ਸੁਖਦੀਪ ਨੂੰ ਉਦੋਂ, ਹੈ ਨਾ। ਅਤੇ ਮੈਂ ਦੀਦੀ ਨੂੰ ਫੋਨ ਕੀਤਾ ਵੀ ਦੀਦੀ ਤੁਸੀਂ ਜ਼ਰੂਰ ਆਇਓ, ਕਿਉਂਕਿ ਪਤਾ ਕੀ ਹੁੰਦਾ, ਇੱਕ ਤਾਂ ਉਹ ਭੈਣਾਂ ਦੇ ਭਰਾ ਨਹੀਂ ਹੁੰਦੇ, ਹੈ ਨਾ, ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਇੱਕ ਜਦੋਂ ਭਰਜਾਈਆਂ ਵੀ ਕਹਿ ਦੇਣ ਵੀ ਨਾ ਰਹਿਣ ਦਿਓ, ਖੌਂਸਾਂ ਲੱਗ ਜਾਣ, ਹੈ ਨਾ, ਤਾਂ ਉਹ ਕੁੜੀਆਂ 'ਤੇ ਕੀ ਬੀਤਦੀ ਹੋਣੀ, ਇਹ ਕੋਈ ਕੋਈ ਸਮਝ ਸਕਦਾ ਗਾ। ਅਤੇ ਮੈਂ ਦੀਦੀ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਜ਼ਰੂਰ ਆਉਣਾ ਗਾ, ਹੈ ਨਾ। ਤਾਂ ਦੀਦੀ ਹੁਣੀ ਆ ਗਏ ਸੀਗੇ ਅਤੇ ਗੁਰਸਿਫਤ ਬਹੁਤ ਖੁਸ਼ ਸੀਗੀ, ਕਿਉਂਕਿ ਆਪਦੇ ਭੂਆ ਜੀ ਨੂੰ, ਆਪਦੇ ਫੁੱਫੜ ਜੀ ਨੂੰ, ਆਪਦੀ ਦੀਦੀ ਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਆ, ਹੈ ਨਾ। ਤਾਂ ਠੀਕ ਹੈ, ਹੈ ਨਾ, ਵੀ ਮਨ ਨੂੰ ਇਹ ਸਮਝਾ ਲਈਦਾ ਵੀ ਸੁਦੀਪ ਚਾਹੇ ਸਰੀਰਕ ਰੂਪ 'ਚ ਸਾਡੇ ਕੋਲ ਨਹੀਂ, ਹੈ ਨਾ, ਅਤੇ ਮੈਂ ਆਪਦਾ ਦਿਨ ਕੋਈ ਘੰਟਾ ਕੋਈ ਪਲ ਇਹੋ ਜਿਹਾ ਕਦੇ ਵੀ ਨਹੀਂ ਲੰਘਾਇਆ ਹੈਗਾ ਜਦੋਂ ਮਤਲਬ ਮੈਂ ਇਹ ਗੱਲ ਫੀਲ ਨਾ ਕੀਤੀ ਹੋਵੇ ਵੀ ਸੁਦੀਪ ਮੇਰੇ ਕੋਲ ਨਹੀਂ। ਹਰ ਪਲ ਮੈਨੂੰ ਇਹੀ ਲੱਗਦਾ ਹੁੰਦਾ ਵੀ ਹਾਂ ਸੁਦੀਪ ਮੇਰੀ ਸਮਰੱਥਾ ਅਤੇ ਉਹ ਮੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ ਅਤੇ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ, ਹੈ ਨਾ। ਅਤੇ ਸੁਦੀਪ ਦੀ ਫੋਟੋ, ਹਿੰਮਤ ਨਹੀਂ ਪੈਂਦੀ ਸੀਗੀ ਫੋਟੋ ਕਿਵੇਂ ਉਤਾਰੀਏ, ਪਰ ਸੁਦੀਪ ਹਮੇਸ਼ਾ ਹੀ ਸਾਡੇ ਕੋਲ ਆ ਨਾ। ਅਤੇ ਦੀਦੀ ਨੇ ਪਹਿਲੀ ਰੱਖੜੀ ਸੁਦੀਪ ਦੇ ਲਈ, ਹੈ ਨਾ, ਲੈ ਕੇ ਆਏ ਸੀਗੇ ਉਹਦੀ ਫੋਟੋ 'ਤੇ। ਪਹਿਲਾਂ ਵੀ ਸੁਦੀਪ ਨੂੰ ਬੜਾ ਚਾਅ ਹੁੰਦਾ ਹੁੰਦਾ ਸੀ ਵੀ ਹਾਂ ਰੱਖੜੀ ਆ ਗਈ, ਹੈ ਨਾ, ਵੀ ਮਣੀ ਦੀਦੀ ਨੂੰ ਫੋਨ ਕਰ ਦੇਣਾ ਵੀ ਤੁਸੀਂ ਆ ਜਾਓ, ਆ ਜਾਓ, ਕਿੰਨੇ ਕੁ ਵਜੇ ਆਉਂਗੇ, ਹੈ ਨਾ। ਤਾਂ ਸਾਡੇ ਵਿਆਹ ਤੋਂ ਬਾਅਦ ਜਿਹੜੀ ਪਹਿਲੀ ਰੱਖੜੀ ਸੀ ਉਹ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ, ਹੈ ਨਾ, ਉਸ ਟਾਈਮ। ਫਿਰ ਦੇਖੋ ਗੁਰਸਿਫਤ, ਹੈ ਨਾ, ਇਹਨੂੰ ਵੀ ਬੜਾ ਸ਼ੌਂਕ ਹੁੰਦਾ, ਇਹ ਜਮਾਂ ਹੀ ਸੁਦੀਪ ਵਰਗੀ ਹੈਗੀ। ਅਤੇ ਜਿੱਥੇ ਵੀ, ਹੈ ਨਾ, ਸੁਦੀਪ ਦੀ ਰੂਹ ਸਾਡੇ ਨਾਲ ਆ ਗਈ, ਉਹ ਮੈਨੂੰ ਦੇਖ ਕੇ ਇੰਨਾ ਤਾਂ ਮਾਣ ਮਹਿਸੂਸ ਕਰਦਾ ਹੋਊਗਾ ਕਿ ਮੈਂ ਜ਼ਿੰਦਗੀ 'ਚ, ਹੈ ਨਾ, ਕਦੇ ਵੀ ਸੁਦੀਪ ਦਾ ਸਿਰ ਨਹੀਂ ਨੀਵਾਂ ਹੋਣ ਦਿੱਤਾ ਅਤੇ ਆਖਰੀ ਦਮ ਤੱਕ ਮੇਰਾ ਇਹ ਹਮੇਸ਼ਾ ਹੀ ਪ੍ਰਣ ਹੈ। ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਜਾਣਦੇ, ਮੈਂ ਇਹੀ ਅਰਦਾਸ ਕਰਦੀ ਹਾਂ ਵਾਹਿਗੁਰੂ, ਹੈ ਨਾ, ਵੀ ਮੈਂ ਦੀਦੀ ਦਾ ਭਰਾ ਤਾਂ ਨਹੀਂ ਬਣ ਸਕਦੀ, ਹੈ ਨਾ। ਇਹ ਤਾਂ ਆਪਾਂ ਨੂੰ ਵੀ ਪਤਾ, ਜਿੱਥੇ ਸੁਦੀਪ ਨੇ ਦੀਦੀ ਦੇ ਨਾਲ ਖੜ੍ਹ ਜਾਣਾ ਸੀ ਉੱਥੇ, ਹੈ ਨਾ, ਸਿਚੁਏਸ਼ਨਸ ਕੁਛ ਵੀ ਹੋਣ, ਪਰ ਮੈਂ ਭਰਾ ਬਣ ਕੇ ਖੜੂੰਗੀ। ਕਿਉਂਕਿ ਜੇ ਸੁਦੀਪ ਹੁੰਦੇ, ਹੈ ਨਾ, ਸਰੀਰਕ ਰੂਪ 'ਚ ਜਿਵੇਂ ਵੀ ਹੈ, ਪਰ ਫੀਲ ਹੁੰਦੀਆਂ ਇਹ ਗੱਲਾਂ, ਹੈ ਨਾ। ਦੀਦੀ ਇੰਨਾ ਜ਼ਿਆਦਾ ਇਮੋਸ਼ਨਲ ਹੋਏ ਵੀ ਆਪਾਂ ਨੂੰ ਐਂ ਹੁੰਦਾ ਵੀ ਜਦੋਂ ਆਪਾਂ ਆਪਦੇ, ਹੈ ਨਾ, ਘਰੇ ਆਉਂਦੇ ਹਾਂ, ਆਪਦਾ ਭਰਾ ਨਾ ਦਿਸੇ, ਕੀ ਕਰਨਾ, ਹੈ ਨਾ, ਇੰਝ ਲੱਗਦਾ ਹੁੰਦਾ ਵੀ ਰੱਬਾ। ਅਤੇ ਮੈਂ ਜ਼ਰੂਰ ਖੜੂੰਗੀ ਦੀਦੀ ਨਾਲ, ਇੱਕੋ ਹੀ ਵਾਅਦਾ ਹੈਗਾ ਵੀ ਵਾਹਿਗੁਰੂ ਨੂੰ, ਹੈ ਨਾ, ਵਕਤ ਪਾਇਆ, ਕੋਈ ਨਾ ਤੁਸੀਂ ਟੈਨਸ਼ਨ ਨਾ ਲਿਓ ਵੀ ਕੋਈ ਨਾ, ਹੈ ਨਾ। ਅਤੇ ਦੀਦੀ ਲਈ ਮੈਂ ਸੋਹਣਾ ਸੂਟ ਲੈ ਲਿਆ ਸੀ, ਹੈ ਨਾ, ਵੀ ਦੀਦੀ ਦੇ ਮਨ 'ਚ ਐਂ ਨਾ ਜਾਵੇ ਜੇ ਮੇਰਾ ਭਰਾ ਹੁੰਦਾ ਤਾਂ ਉਹਨੇ ਮੇਰੇ ਲਈ ਐਂ ਕਰਨਾ ਸੀ, ਕਿਉਂਕਿ ਵੀ ਮੈਨੂੰ ਹਮੇਸ਼ਾ ਇਹ ਚੀਜ਼ਾਂ ਮਹਿਸੂਸ ਹੋਈਆਂ। ਮੈਂ ਪਹਿਲਾਂ ਇਹ ਸੋਚਦੀ ਹੁੰਦੀ ਸੀ, ਕਾਸ਼ ਮੇਰੇ ਭਰਾ ਹੁੰਦਾ, ਹੈ ਨਾ। ਮੈਂ ਹਮੇਸ਼ਾ ਲੋਕਾਂ ਦੇ ਚਾਚਿਆਂ ਤਾਇਆਂ ਦੇ, ਕੋਈ ਮਾਸੀਆਂ ਫੁੱਫੜਾਂ, ਹੈ ਨਾ, ਭੂਆ ਦੇ ਜਵਾਕਾਂ ਦੇ ਰੱਖੜੀਆਂ ਬੰਨ੍ਹੀਆਂ, ਹੈ ਨਾ। ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਕਿੰਨੇ ਸਾਲ ਰੱਬ ਅੱਗੇ ਰੋਜ਼ ਅਰਦਾਸ ਕਰੀ ਜਾਣੀ, ਹੈ ਨਾ, ਵੀ ਵਾਹਿਗੁਰੂ ਮੈਨੂੰ ਵੀਰ ਦੇ ਦੀਂ, ਵਾਹਿਗੁਰੂ ਮੈਨੂੰ ਵੀਰ ਦੇ ਦੀਂ। ਪਰ ਰੱਬ ਨੇ, ਹੈ ਨਾ, ਉਹ ਵੀ ਖੋਹ ਲਿਆ, ਉਹ ਵੀ ਨਾ ਦਿੱਤਾ, ਹੈ ਨਾ। ਬਹੁਤ ਔਖਾ ਹੁੰਦਾ ਗਾ। ਫਿਰ ਚਲੋ ਉੱਧਰੋਂ ਡੈਡੀ ਵੀ ਅੱਜ ਘਰੇ ਹੀ ਸੀਗੇ, ਡਿਊਟੀ 'ਤੇ ਨਹੀਂ ਗਏ ਸੀ, ਅਤੇ ਡੈਡੀ ਦੇ ਰੱਖੜੀ ਬੰਨ੍ਹਤੀ ਸੀ ਦੀਦੀ ਨੇ। ਸਾਰਿਆਂ ਨੇ, ਹੈ ਨਾ, ਸ਼ਗਨ ਨਾਲ ਦੇ ਨਾਲ ਦੀਦੀ ਨੂੰ ਦੇਈ ਗਏ ਸੀਗੇ। ਬਹੁਤ ਔਖਾ ਹੁੰਦਾ ਗਾ ਇਹੋ ਜਿਹੇ ਸਿਚੁਏਸ਼ਨਸ। ਵਾਹਿਗੁਰੂ ਰੱਬ ਕਦੇ ਕਿਸੇ 'ਤੇ ਮਾੜਾ ਵਕਤ ਨਾ ਪਾਵੇ, ਖਾਸ ਕਰਕੇ ਕਿਸੇ ਦਾ ਪਰਿਵਾਰਕ ਜੀਅ ਨਾ ਖੋਹੇ। ਗਰੀਬੀ ਅਮੀਰੀ ਆ ਜੇ ਨਾ, ਬੰਦਾ ਸਹਿ ਲੂਗਾ, ਹੈ ਨਾ। ਗਰੀਬੀ ਅਮੀਰੀ ਹੋਊਗੀ, ਬੰਦਾ ਭੁੱਖ ਤੇ ਕੱਟ ਲੂਗਾ, ਥੋੜ੍ਹਾ ਖਾ ਲੂਗਾ, ਕੁਛ ਐਂ ਕਰ ਲੂਗਾ, ਪਰ ਇਹੋ ਜਿਹੇ ਸਾਥ ਨਾ ਕਦੇ ਵੀ ਉਹ ਦੂਰ ਕਰੇ ਕਦੇ ਵੀ। ਪਰ ਮਨ ਨੂੰ ਇਹ ਦਿਲਾਸਾ ਦੇ ਲਈਦਾ ਵੀ ਜੇ ਗੁਰਸਿਫਤ ਵੀ ਨਾ ਹੁੰਦੀ ਫੇਰ, ਹੈ ਨਾ, ਵਾਹਿਗੁਰੂ ਨੇ ਇੰਨੀ ਸੋਹਣੀ ਨਿਸ਼ਾਨੀ ਮੈਨੂੰ ਦੇਣੀ ਸੀ। ਇਹ ਦੋਨੇ ਭੈਣਾਂ ਦਾ ਬਹੁਤ ਜ਼ਿਆਦਾ ਪਿਆਰ ਹੈ। ਗੁਰਸਿਫਤ ਵੀ ਜੱਪ ਦਾ ਇੰਨਾ ਜ਼ਿਆਦਾ ਪਿਆਰ ਕਰਦੀ ਹੈਗੀ ਅਤੇ ਜੱਪ ਵੀ ਇਹਨਾਂ ਦਾ ਬੜਾ ਜ਼ਿਆਦਾ ਪਿਆਰ ਕਰਦੀ ਹੈਗੀ। ਜੇ ਵਰਤਣਾ ਗਾ ਤਾਂ ਭੈਣਾਂ ਭੈਣਾਂ ਵੀ ਵਰਤ ਲੈਣਗੀਆਂ, ਹੈ ਨਾ। ਜੇ ਕਿਸੇ ਨੇ ਮਤਲਬ ਚੁਆਇਸ ਹੀ ਇੱਦਾਂ ਦੀ ਹੈ ਕਿ ਵਰਤਣਾ ਹੀ ਨਹੀਂ ਕੁਛ, ਫਿਰ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਹੁੰਦੇ ਸਿਚੁਏਸ਼ਨਸ ਨੂੰ, ਹੈ ਨਾ। ਅਤੇ ਬੀਬੀ ਦੇ ਰੱਖੜੀ ਬੰਨ੍ਹੀ ਦੀਦੀ ਨੇ, ਗੁਰਸਿਫਤ ਕੋਲ ਹੀ ਫਿਰਦੀ ਸੀਗੀ।
ਜਾ ਵੜ।
ਇੱਥੇ ਬੈਠ, ਇੱਥੇ ਆ ਜਾ। ਠੀਕ ਹੈ, ਉੱਥੇ ਚੱਲ।
ਸਾਹਮਣੇ ਦੇਖ ਪੁੱਤ, ਇੱਧਰ।
ਬਸ ਬੀਬੀ, ਬਸ ਨਹੀਂ।
ਅੱਛਾ।
ਤੂੰ ਰੱਖ ਲੈ।
ਨਾ ਪੁੱਤ। ਅਤੇ ਮੇਰੇ ਵਿਆਹ ਤੋਂ ਬਾਅਦ ਮੈਂ ਜਿੰਨੀਆਂ ਵੀ ਰੱਖੜੀਆਂ ਆਈਆਂ, ਜ਼ਿਆਦਾਤਰ ਮੈਂ ਏਕਮ ਵੀਰੇ ਦੇ ਬੰਨ੍ਹਦੀ ਹੁੰਦੀ ਹਾਂ, ਹੈ ਨਾ। ਅਤੇ ਹਰ ਵਾਰੀ ਅਤੇ ਵੀਰੇ ਦਾ ਸੁਭਾਅ ਵੀ ਬਹੁਤ ਜ਼ਿਆਦਾ ਵਧੀਆ ਹੈਗਾ, ਹੈ ਨਾ। ਨਹੀਂ ਅੱਜ ਕੱਲ੍ਹ ਦਾ ਜਿਹੋ ਜਿਹਾ ਮਾਹੌਲ ਆ, ਹੈ ਨਾ, ਆਪਾਂ ਨੂੰ ਵੀ ਪਤਾ ਗਾ ਵੀ ਨਣਦ ਨਣਦੋਈਆਂ ਦਾ ਕੀ ਸਿਸਟਮ ਚੱਲ ਰਿਹਾ ਹੈਗਾ, ਹੈ ਨਾ, ਕੌਣ ਕਿਸੇ ਦਾ ਮਿੱਤ ਅੱਜ ਕੱਲ੍ਹ। ਵੀਰੇ ਦਾ ਬਹੁਤ ਵਧੀਆ ਸੁਭਾਅ ਹੈਗਾ, ਚੰਗੇ ਮਾੜੇ ਟਾਈਮ 'ਚ ਵੀਰਾ ਨਾਲ ਖੜ੍ਹਾ, ਹੈ ਨਾ। ਅਤੇ ਵਾਹਿਗੁਰੂ ਇਹਦੀ ਵਿਚਾਰੇ ਦੀ ਲੰਮੀ ਉਮਰ ਕਰੇ, ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਕਿਉਂਕਿ ਚੰਗੇ ਭੈਣ ਭਾਈ ਦਾ ਇਹੀ ਸੁੱਖ ਹੁੰਦਾ ਵੀ ਜੇ ਆਪਣੇ ਜੇ ਮਾੜਾ ਵਕਤ ਹੈਗਾ, ਆਪੇ ਰੱਬ, ਹੈ ਨਾ, ਕੱਢਦਾ ਗਾ ਆਪੇ। ਆਪਾਂ ਨੂੰ ਚਿੰਤਾ ਨਹੀਂ ਹੁੰਦੀ ਵੀ ਹਾਂ ਚੱਲ ਵੀ ਆਪਣੇ ਰਿਸ਼ਤੇਦਾਰ ਚੰਗੇ ਨੇ। ਅਤੇ ਇੱਕ ਰੱਖੜੀ ਇੱਕ ਇਕੱਲਾ ਤਾਗਾ ਨਹੀਂ ਹੁੰਦਾ, ਇੱਕ ਆਪਣਾ ਯਕੀਨ ਹੁੰਦਾ ਭੈਣ ਭਾਈ ਦਾ ਵੀ ਹਾਂ, ਉਹ ਜਿੰਨੀ ਗੰਢ ਆਪਾਂ ਰੱਖੜੀ ਦੀ ਪੀੜੀ ਬੰਨ੍ਹਦੇ ਆ, ਉਨੀ ਹੀ ਜ਼ਿਆਦਾ ਰਿਸ਼ਤੇ ਆ ਜਿਹੜੇ ਉਹ ਮਜ਼ਬੂਤ ਹੋਣ। ਵਾਹਿਗੁਰੂ ਕਦੇ ਵੀ ਕਿਸੇ ਭੈਣ ਤੋਂ ਉਹਦਾ ਭਰਾ ਨੂੰ ਦੂਰ ਨਾ, ਹੈ ਨਾ, ਲੈ ਕੇ ਜਾਵੇ। ਅਤੇ ਮੈਨੂੰ ਨਹੀਂ ਪਤਾ ਸੀ, ਦੇਖੋ ਏਕਮ ਵੀਰੇ ਹੁਣੀ ਅਤੇ ਦੀਦੀ ਹੁਣੀ ਮੇਰੇ ਵਾਸਤੇ ਵੀ ਸੂਟ ਲਿਆਏ। ਮੈਂ ਦੀਦੀ ਨੂੰ ਕਿਹਾ ਵੀ ਦੀਦੀ ਨਹੀਂ, ਮੈਂ ਸੂਟ ਨਹੀਂ ਲੈਣਾ, ਹੈ ਨਾ, ਵੀ ਦੇਖੋ ਇੱਕ ਤਾਂ ਮੈਂ ਦੇ ਰਹੀ ਹਾਂ ਤਾਂ ਫਿਰ ਵੱਟਾ ਸੱਟਾ ਹੀ ਹੋ ਗਿਆ, ਐਂ ਥੋੜ੍ਹੀ ਹੁੰਦਾ ਗਾ। ਨਹੀਂ, ਦੀਦੀ ਕਹਿੰਦੇ ਵੀ ਨਹੀਂ, ਨਾਲ, ਹੈ ਨਾ, ਸ਼ਗਨ ਵੀ। ਫਿਰ ਬਸ ਇੱਦਾਂ ਹੀ, ਹੈ ਨਾ, ਗੁਰਸਿਫਤ ਅਤੇ ਜੱਪ ਆਪਸ 'ਚ ਖੇਡਣ ਲੱਗ ਗਿਆ, ਹੈ ਨਾ। ਜਦੋਂ ਕਦੇ ਕਦੇ ਆਪਾਂ ਇੰਨਾ ਜ਼ਿਆਦਾ ਰੋਈ ਜਾਂਦੇ ਹਾਂ, ਰੋਈ ਜਾਂਦੇ ਹਾਂ ਨਾ, ਮਨ ਬਹੁਤ ਖਰਾਬ ਹੁੰਦਾ। ਅਤੇ ਗੁਰਸਿਫਤ ਨਾਲ ਜਦੋਂ ਮੈਂ ਆਪਦਾ ਟਾਈਮ ਲੰਘਾਉਂਦੀ ਹਾਂ, ਹੈ ਨਾ, ਫਿਰ ਆਪਾਂ ਥੋੜ੍ਹਾ ਜਿਹਾ ਲਾਈਫ ਦੇ ਵਿੱਚ ਬਿਜ਼ੀ ਹੋ ਜਾਂਦੇ ਹਾਂ ਬੱਚਿਆਂ ਦੇ ਨਾਲ, ਹੈ ਨਾ। ਫਿਰ ਐਂ ਹੁੰਦਾ ਵੀ ਸਾਰਾ ਦਿਨ ਬੱਚਿਆਂ ਸਾਹਮਣੇ ਆਪਣਾ ਰੋ ਕੇ ਵੀ ਨਹੀਂ ਟਾਈਮ ਪਾਸ ਹੁੰਦਾ, ਹੈ ਨਾ, ਬੱਚੇ ਦੇ ਮਨ 'ਤੇ ਕੀ ਅਸਰ ਪੈਂਦਾ ਹੋਊਗਾ। ਅਤੇ ਗੁਰਸਿਫਤ ਖੁਸ਼ ਮਿਜਾਜ ਆ, ਵਾਹਿਗੁਰੂ ਵਿਚਾਰੀ, ਹੈ ਨਾ, ਇੰਨੀ ਚੰਗੀ ਧੀ ਦਿੱਤੀ ਹੈ ਮੈਨੂੰ ਪਰਮਾਤਮਾ, ਸਭ ਦੇ ਧੀਆਂ ਤਾਂ ਜ਼ਰੂਰ ਦੇਵੇ, ਧੀਆਂ ਨਾਲ ਹੀ ਆਪਾਂ ਆਪਦੇ ਦੁੱਖ ਸੁੱਖ ਸਾਂਝੇ ਕਰਦੇ ਹਾਂ, ਹੈ ਨਾ। ਅਤੇ ਜੱਪ ਇਹਦੇ ਵਾਸਤੇ ਨਾ ਇੰਨੀਆਂ ਸੋਹਣੀਆਂ ਦੋ ਰੱਖੜੀਆਂ ਲੈ ਕੇ ਆਈ ਸੀ, ਡੋਰੇਮੋਨ ਵਾਲੀ ਸੀਗੀ, ਇੱਕ ਹੋਰ ਸੀਗੀ ਜਿਹੜੀ ਜਗਦੀ ਸੀ। ਬਹੁਤ ਸੋਹਣੀਆਂ ਰੱਖੜੀਆਂ ਨੇ। ਅਤੇ ਉਦੋਂ ਬਾਅਦ ਦੇ ਵਿੱਚ ਗੁਰਸਿਫਤ ਦਾ ਤਾਂ ਦੇਖੋ, ਹੈ ਨਾ, ਬਾਂਹ ਛੋਟੀ ਪਤਲੀ ਹੈਗੀ ਅਤੇ ਬਾਂਹ ਦੇ ਵਿੱਚ ਨਾ ਉਹ ਵੱਜਦੀ ਨਹੀਂ ਸੀਗੀ ਪ੍ਰੋਪਰ। ਅਤੇ ਫਿਰ ਇਹਨੇ ਤਾਂ ਖਿੱਚ ਖੁੱਚ ਕੇ ਉਹ ਬਾਂਹ ਮੋਢੇ ਤੱਕ ਚੜ੍ਹਾ ਲਈ, ਕਹਿੰਦੀ ਮੰਮਾ ਦੇਖੋ ਇੱਥੇ ਲਾਈਟਾਂ ਜਗਦੀਆਂ ਨੇ, ਹੈ ਨਾ। ਅਤੇ ਖੇਡੀ ਗਈ। ਫਿਰ ਇਹਨੂੰ ਇੱਕ ਸ਼ੌਂਕ ਹੋ ਗਿਆ ਵੀ ਹਾਂ ਦੀਦੀ ਆਈ ਹੈ ਮੇਰੀ, ਜੱਪ ਦੀਦੀ ਆਈ ਹੈ, ਹੈ ਨਾ, ਖੁਸ਼ ਹੋ ਗਈ ਪੂਰਾ। ਅਤੇ ਜਦੋਂ ਟਾਈਮ ਆਪਾਂ ਆਪਦਿਆਂ ਦੇ ਨਾਲ ਲੰਘਾਉਂਦੇ ਹਾਂ ਹੈ ਨਾ, ਟਾਈਮ ਕਿਵੇਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ। ਸਾਲ, ਮਹੀਨੇ ਹੈ ਨਾ, ਮਹੀਨਿਆਂ ਤੋਂ ਹੈ ਨਾ ਡਿਕੇਡਸ ਹੋ ਗਈ, ਜਿਵੇਂ 10 ਸਾਲ, 20 ਸਾਲ, ਐਂ ਟਾਈਮ ਲੰਘ ਜਾਂਦਾ, ਕੁਛ ਵੀ ਨਹੀਂ ਪਤਾ ਲਾਈਫ ਦਾ ਹੁੰਦਾ। ਅਤੇ ਦੇਖੋ ਕਿੰਨਾ ਪਿਆਰ ਆ ਹੈ ਨਾ ਦੋਨਾਂ ਭੈਣਾਂ ਦਾ, ਅਤੇ ਖੁਸ਼ ਰਹਿੰਦੀਆਂ। ਵਾਹਿਗੁਰੂ ਇਹਨਾਂ ਦਾ ਪਿਆਰ ਐਂ ਬਣਾਈ ਰੱਖੇ। ਫਿਰ ਮੈਂ ਨਾ ਥੋੜ੍ਹਾ ਕਿਚਨ ਦੇ ਵਿੱਚ ਚਲੀ ਗਈ ਸੀ ਵੀ ਚਲੋ ਦੀਦੀ ਹੁਣੀ ਆਏ ਆ ਹੈ ਨਾ, ਅਤੇ ਅੱਜ ਸਬਜ਼ੀ ਰੋਟੀ ਵਗੈਰਾ ਕੁਛ ਆਪਾਂ ਤਿਆਰ ਕਰ ਲਈਏ ਉੱਧਰ ਕਿਚਨ ਦੇ ਵਿੱਚ। ਅਤੇ ਉੱਧਰ ਪਹਿਲਾਂ ਮੈਂ ਸਲਾਦ ਵਗੈਰਾ ਕੱਟਣ ਲੱਗ ਗਈ, ਇੰਨੀ ਮੰਮੀ ਸੀ ਜਿਹੜਾ ਆਟੇ ਵਗੈਰਾ ਦਾ ਦੇਖਣ ਲੱਗ ਗਏ, ਇਹਨੂੰ ਤੁਰੰਤ ਹੀ ਗੁੰਨ੍ਹਣ ਲੱਗ ਗਏ ਹੈ ਨਾ। ਪਹਿਲਾਂ ਗੁੰਨਿਆ ਹੋਇਆ ਐਵੇਂ ਨਾਲੇ ਖਰਾਬ ਜਿਹਾ ਹੋ ਜਾਂਦਾ ਸੀ, ਪਹਿਲੇ ਰੋਟੀ ਬਣਾ ਲਈ ਸੀਗੀ because. ਅਤੇ ਇੱਧਰ ਗੁਰਸਿਫਤ ਖੇਡੀ ਗਈ, ਇਹਨੂੰ ਇੰਨਾ ਚਾਅ ਹੁੰਦਾ ਚੀਜ਼ਾਂ ਦਾ। ਪਹਿਲਾਂ ਤਾਂ ਇਹਨੇ ਪਤਾ ਕੀ ਕੀਤਾ, ਚੀਜ਼ਾਂ ਨੂੰ ਕੀ ਛੱਡੋ, ਆਪਦੀ ਗੱਡੀ ਲਈ ਆਈ, ਕਹਿੰਦੀ ਜੱਪ ਦੀਦੀ ਤੁਸੀਂ ਚਲਾ ਕੇ ਦੇਖੋ। ਅਤੇ ਫਿਰ ਦੇਖੋ ਜੱਪ ਨੂੰ ਵੀ ਇੱਦਾਂ ਹੁੰਦਾ ਗਾ ਵੀ ਮੈਂ ਇਹਦੀਆਂ ਚੀਜ਼ਾਂ ਹੈ ਨਾ ਨਾਲ ਖੇਡਾਂ, ਪਰ ਬੈਠੀਆਂ ਦੋਨੇ ਨਹੀਂ, ਦੋਨੇ ਐਂ ਉਹ ਕਰੀ ਗਈਆਂ। ਕਿਉਂਕਿ ਇਹ ਪਤਾ ਕੀ ਆ, ਹੁਣ ਦੇਖੋ ਉਹ ਆਪਦੀ ਉਹਦੇ ਕੰਨੀ ਰੱਖੜੀ ਕੰਨੀ ਝਾਕੀ ਜਾਂਦੀ ਹੈਗੀ ਅਤੇ ਇਹ ਆਪਦੀ ਵੱਲ ਝਾਕੀ ਜਾਂਦੀ ਹੈਗੀ। ਇੱਧਰ ਬੀਬੀ ਅਤੇ ਦੀਦੀ ਗੱਲਾਂ ਬਾਤਾਂ ਜਿਹੀਆਂ ਕਰਨ ਲੱਗ ਗਏ ਹੈ ਨਾ। ਅਤੇ ਮੈਂ ਕਿਚਨ 'ਚ ਸੀ, ਮੰਮੀ ਪਿਛਲੇ ਕਿਚਨ 'ਚ ਚਲੀ ਗਈ ਅਤੇ ਗੁਰਸਿਫਤ ਅਤੇ ਜੱਪ ਮੈਡਮ ਤਾਂ ਆਪਸ 'ਚ ਹੀ ਲੱਗੀਆਂ ਪਈਆਂ ਨੇਗੀਆਂ। ਇਹਨਾਂ ਦੇ ਐਕਸ਼ਨ ਦੇਖੋ, ਇਹ ਨਹੀਂ ਟਿਕਦੀਆਂ ਮੈਡਮਾਂ ਜਦੋਂ ਇਕੱਠੀਆਂ ਹੋ ਜਾਣ। ਉਹ ਇੱਕ ਗੱਲ ਨਹੀਂ ਕਹਿੰਦੇ ਹੁੰਦੇ, ਮੈਨੂੰ ਯਾਦ ਆ ਗਈ, ਸ਼ੱਕਪੂਰ ਦੇ ਅੰਮਾਂ ਦੇ ਚਾਏ ਜਾਏ ਚਾਚੇ ਤਾਏ ਮਤਲਬ ਦੇ ਹੈ ਨਾ, ਕੋਈ ਵੀ ਨਹੀਂ ਖੜਦਾ ਆਪਣੇ ਨਾਲ ਨਾ ਔਖੇ ਟਾਈਮ 'ਤੇ। ਆਪਦਾ ਭੈਣ ਭਰਾ ਹੁੰਦਾ ਨਾ ਜਿਹੜਾ, ਉਹ ਇਸ ਜਿਹੇ ਟਾਈਮ 'ਤੇ ਤਾਂ ਯਾਦ ਆਉਂਦਾ ਹੀ ਆਉਂਦਾ ਹੈ ਨਾ। ਅਤੇ ਪਰ ਜੇ ਕਿਸੇ ਨੇ ਵਰਤਣਾ, ਚੰਗਾ ਵਰਤਣਾ, ਉਹ ਬੇਗਾਨਾ ਵੀ ਵਰਤ ਲੂਗਾ, ਪਰ ਜਿਹੋ ਜਿਹੇ ਹੈ ਨਾ ਸਿਚੁਏਸ਼ਨਸ ਨੇ, ਆਪਾਂ ਦੇਖ ਹੀ ਰਹੇ ਹਾਂ ਕੀ ਕੁਛ ਹੋ ਰਿਹਾ ਦੁਨੀਆ 'ਤੇ। ਕਲਯੁੱਗ ਆ, ਇੱਕ ਤਾਂ ਹੁੰਦਾ ਕਲਯੁੱਗ ਹੋਣਾ, ਇੱਕ ਘੋਰ ਕਲਯੁੱਗ ਆ ਹੁਣ ਤਾਂ ਹੈ ਨਾ, ਵੀ ਯਕੀਨ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਦੁਨੀਆ 'ਤੇ। ਲੋਕ ਇੰਨੇ ਜ਼ਿਆਦਾ ਹੈ ਨਾ ਅਨਲੋਇਲ ਹੋ ਚੁੱਕੇ ਨੇ ਕਿ ਕਿਸੇ ਦੀ ਲੋਇਲਟੀ ਨਹੀਂ ਹੈਗੀ। ਅਤੇ ਉਹ ਦੇਖ ਲਓ ਉੱਧਰ ਜੱਪ ਨੇ ਗੱਡੀ ਚਲਾ ਲਈ। ਅਤੇ ਦੇਖੋ ਗੱਡੀ ਚਲਾਉਂਦੇ ਚਲਾਉਂਦੇ ਨਾਲੇ ਤਾਂ ਡਰਦੀ ਹੈ, ਨਾਲੇ ਉਹਨੂੰ ਆਇਆ ਵੀ ਮੈਂ ਚਲਾਵਾਂ। ਅੱਜ ਪਤਾ ਨਹੀਂ ਗੁਰਸਿਫਤ ਕਿਵੇਂ ਟਿਕੀ ਜਿਹੀ ਖੜ੍ਹੀ, ਅੱਗੇ ਤਾਂ ਕਹਿ ਦਿੰਦੀ ਸੀ ਮੇਰੀ ਗੱਡੀ ਮੈਂ ਚਲਾਉਣੀ ਹੈਗੀ, ਤੁਸੀਂ ਹਟੋ। ਲਓ ਆਉਣ ਸਾਰ ਤਾਕੀ ਬੰਦ ਕਰਤੀ ਗੱਡੀ ਦੀ, ਰੋੜ ਕੇ ਖਿੱਚ ਕੇ ਆਪ ਪਰਾਂ ਲੈ ਗਈ। ਇਹਨੂੰ ਨਾ ਅਸੀਂ ਕੋਈ ਵੀਡੀਓ ਨੂੰ ਆਏਂ ਜੇ ਨਹੀਂ ਸੋਚ ਰਹੇ ਵੀ ਅਸੀਂ ਵੀਡੀਓ ਹੈ ਨਾ ਵਲੋਗਿੰਗ ਦੇ ਵਿੱਚ ਹੀ ਪਾਉਣੀ ਸੀਗੀ। ਬਸ ਤੁਸੀਂ ਸਾਡੀ YouTube family ਹੋ ਹੈ ਨਾ, ਸਾਡੇ ਦੁੱਖ ਸੁੱਖ 'ਚ ਮੇਰੇ ਬਹੁਤ ਭੈਣਾਂ ਦੇ ਮੈਨੂੰ ਫੋਨ ਆਏ ਸੀ ਹੈ ਨਾ, ਬਹੁਤ ਜ਼ਿਆਦਾ ਤੁਸੀਂ ਸਾਥ ਦਿੱਤਾ ਹੈ ਨਾ।
ਤੇ ਉਸ ਸਾਥ ਦੇ ਸਦਕੇ ਅਸੀਂ ਚਾਹੁੰਦੇ ਹੁੰਦੇ ਜਦੋਂ ਅਸੀਂ ਆਪਦੀ ਲਾਈਫ ਦਾ ਹੈ ਨਾ ਕੁਛ ਵਧੀਆ ਟਾਈਮ ਸਪੈਂਡ ਕਰਦੇ ਆਪਦੇ ਪਰਿਵਾਰ ਨਾਲ, ਉਹ ਵੀ ਤੁਹਾਡੇ ਨਾਲ ਸਾਂਝਾ ਕਰੀਏ। ਇੱਕ ਤਰ੍ਹਾਂ ਨਾ ਆਪਣਾ YouTube ਦਾ ਵੀ ਪਰਿਵਾਰ ਆ। ਜਦੋਂ ਹੈ ਨਾ ਜਦੋਂ ਚੰਗਾ ਟਾਈਮ ਹੁੰਦਾ, ਮਾੜਾ ਟਾਈਮ ਹੁੰਦਾ, ਤੁਸੀਂ ਸਾਨੂੰ ਕੰਪਲੀਮੈਂਟਸ ਦਿੰਦੇ ਹੋ ਵੀ ਭੈਣੇ ਕੋਈ ਨਾ ਤੁਸੀਂ ਹੌਸਲਾ ਨਾ ਹਾਰਿਓ, ਹੈ ਨਾ। ਤਾਂ ਉਹ ਭੈਣਾਂ ਦੇ ਕਮੈਂਟ ਮੈਨੂੰ ਸੱਚੀ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈਗੀ ਵੀ ਭੈਣੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੁਸੀਂ, ਹੈ ਨਾ। ਹੋਰ ਮੇਰੇ ਤੋਂ ਵੀ ਔਖੀਆਂ ਔਖੀਆਂ ਭੈਣਾਂ ਹੋਣੀਆਂ ਕਈ ਮੇਰੀਆਂ, ਤੇ ਪਰ ਭੈਣੋ ਤੁਹਾਡਾ ਜਿਹੜਾ ਹੌਸਲਾ, ਤੁਸੀਂ ਹੈ ਨਾ ਇੰਨਾ ਜ਼ਿਆਦਾ ਹੌਸਲਾ ਦਿੰਦੇ ਹੋ, ਉਹ ਬਹੁਤ ਵਧੀਆ ਲੱਗਦਾ ਮੈਨੂੰ। ਨਿੱਜੀ ਤੌਰ 'ਤੇ ਕਹਿ ਰਹੀ ਹਾਂ, ਮੈਂ ਕੋਈ YouTube ਦੀ ਵੀਡੀਓ 'ਚ ਬੋਲਣ ਕਰਕੇ ਨਹੀਂ ਕਹਿ ਰਹੀ ਵੀ ਹਾਂਜੀ ਤੁਸੀਂ ਸੁਣੋਗੇ। ਜਿੱਥੇ ਆਪਣੇ ਮਨ ਦੇ ਵਿੱਚ ਕੋਈ ਬਲਬਲੇ ਹੁੰਦੇ ਆ, ਇੱਕ ਇਹੀ ਪਲੇਟਫਾਰਮ ਆ ਜਿੱਥੇ ਆਪਾਂ ਇੱਕ ਦੂਜੇ ਦੇ ਨਾਲ ਹੈ ਨਾ ਸਾਂਝਾ ਕਰਦੇ ਹੈਗੇ। ਹੋਰ ਭੈਣਾਂ ਦੀ ਜ਼ਿੰਦਗੀ 'ਚ ਕੋਈ ਦੁੱਖ ਹੁੰਦਾ, ਤਕਲੀਫ ਹੁੰਦੀ, ਉਹ ਵੀ ਕਹਿ ਦਿੰਦੀਆਂ ਵੀ ਸਿਸਟਰ ਅਸੀਂ ਤੁਹਾਡੀ ਵੀਡੀਓ ਦੇਖੀ, ਸਾਨੂੰ ਇੰਝ ਮਹਿਸੂਸ ਹੋਇਆ ਵੀ ਸਾਡੀ ਜ਼ਿੰਦਗੀ 'ਚ ਤਾਂ ਇਹ ਦੁੱਖ ਕੁਛ ਵੀ ਨਹੀਂ, ਤੁਸੀਂ ਐਡਾ ਵੱਡਾ ਦੁੱਖ ਲੈ ਕੇ ਚੱਲ ਰਹੇ ਹੋ, ਹੈ ਨਾ। ਐਂ ਹੁੰਦਾ ਵੀ ਲਾਈਫ ਇਸ ਤਰ੍ਹਾਂ ਦੀ ਹੈਗੀ। ਤੇ ਖੇਡੀ ਜਾਂਦੀਆਂ ਸੀ ਗੁਰਸਿਫਤ ਤੇ ਜੱਪ ਮੈਡਮ, ਤੇ ਦੀਦੀ ਕੋਲੇ ਆ ਕੇ ਹੈ ਨਾ ਕਹਿੰਦੀ ਵੀ ਭੂਜੀ ਦੇਖੋ ਮੇਰੀ ਰੱਖੜੀ ਜੱਪ ਨੇ ਖਿਲਾਰਤੀ, ਐਂ ਕਰਤੀ, ਵੋ ਕਰਤੀ। ਸ਼ਿਕਾਇਤਾਂ ਸ਼ੁਰੂ ਹੋ ਜਾਂਦੀਆਂ ਨੇ ਬੱਚਿਆਂ ਦੀਆਂ। ਫਿਰ ਵੀ ਉਹਦੀ ਇੱਕ ਦੀ ਜਿਹੜੀ ਲਾਈਟਾਂ ਵਾਲੀ ਇਹ ਰੱਖੜੀ ਸੀ ਉਹ ਜਗਣੋਂ ਹਟ ਗਈ। ਉਹ ਕਹਿੰਦੀ ਵੀ ਮੇਰੀ ਕਿਉਂ ਨਹੀਂ ਜਗਦੀ? ਫਿਰ ਮੈਂ ਜੱਪ ਨੂੰ ਡਰਾਉਣ ਦੇ ਬਹਾਨੇ ਇਹ ਕਿਹਾ ਵੀ ਪੁੱਤ ਜੇ ਤੂੰ ਖੁਸ਼ ਰਵੇਂਗੀ ਨਾ ਫਿਰ ਤੇਰੀ ਇਹ ਜਗੂਗੀ। ਉਹ ਜਦੋਂ ਮਾੜਾ ਜਿਹਾ ਹੱਸ ਪਿਆ ਕਰੇ, ਉਹ ਡਿੰਮ ਜਿਹੀ ਚੱਲ ਪਿਆ ਕਰੇ। ਮੈਂ ਕਿਹਾ ਦੇਖ ਪੁੱਤ ਇਹ ਚੱਲ ਪਈ ਨਾ, ਹੁਣ ਤੂੰ ਅੰਦਰੋਂ ਥੋੜ੍ਹਾ ਜਿਹਾ ਖੁਸ਼ ਹੋਈ ਸੀਗੀ ਤਾਂ ਰੱਬ ਤੈਨੂੰ ਦੇਖੀ ਜਾਂਦਾ, ਜੇ ਜਿਵੇਂ ਜਿਵੇਂ ਤੂੰ ਖੁਸ਼ ਹੋਏਂਗੀ ਉਵੇਂ ਉਵੇਂ ਤੇਰੀ ਆਹ ਜਿਹੜੀ ਰੱਖੜੀ ਉਹ ਜਗੂਗੀ। ਜਵਾਕਾਂ ਨੂੰ ਹੁਣ ਆਪਾਂ 100 ਤਰੀਕੇ ਵਰਤਦੇ ਆਂਗੇ। ਫਿਰ ਏਕਮ ਵੀਰੇ ਨੂੰ ਇਹ ਕਹਿੰਦੀ ਅਸੀਂ ਹੋਰ ਰੱਖੜੀ ਲੈਣੀ ਆ, ਸਾਨੂੰ ਬਾਜ਼ਾਰ 'ਚ ਲੈ ਕੇ ਜਾਓ। ਤੇ ਵਿਚਾਰਾ ਹੈ ਨਾ ਏਕਮ ਵੀਰ ਹੀ ਚੰਗਾ ਜਿਹੜਾ ਇਹਨੂੰ ਤੁਰੰਤ ਫੇਰ ਲੈ ਗਏ, ਹੈ ਨਾ। ਤੇ ਇਸ ਦੇ ਨਾਲ ਹੀ ਸਾਡਾ ਇਹ ਬਲੌਗ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ, ਕਿਹੋ ਜਿਹਾ ਲੱਗਿਆ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।